ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜਾ ਪਹਿਲਾਂ ਜਿਹੜਾ ਬਜਟ ਸੈਸ਼ਨ ਦੇ ਦੌਰਾਨ ਕਈ ਐਮਐਲਏ ਨੇ ਮੁਲਾਜ਼ਮਾਂ ਦੀਆਂ ਮੰਗਾਂ ਦੇ ਬਾਰੇ ਕਾਫੀ ਮੁੱਦੇ ਚੁੱਕੇ ਸਨ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਪੁਰਾਣੀ ਪੈਨਸ਼ਨ ਅਤੇ ਡੀਏ ਦੇ ਬਾਰੇ ਮੁੱਦਾ ਚੁੱਕਿਆ ਸੀ, ਪਰ ਹੁਣ ਪੰਜਾਬ ਵਿਧਾਨ ਸਭਾ ਦੇ ਚੱਲਦੇ ਦੋ ਦਿਨਾਂ ਦੇ ਸੈਸ਼ਨ ਦੇ ਦੌਰਾਨ ਜਦੋਂ ਜੋ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਵਾਪਰਿਆ, ਜਿਹੜੇ ਮਤੇ ਪਾਸ ਹੋਏ, ਉਹਦੇ ਉੱਪਰ ਸਮੁੱਚੇ ਪੰਜਾਬੀਆਂ ਦੀ ਨਿਗਾਹ ਹੈ। ਇਹਨਾਂ ਪੰਜਾਬੀਆਂ ਦੇ ਵਿੱਚੋਂ ਛੇ ਲੱਖ ਪੈਂਹਠ ਹਜ਼ਾਰ ਜਿਹੜੇ ਮੁਲਾਜ਼ਮ ਅਤੇ ਪੈਨਸ਼ਨਰਸ ਨੇ, ਭਾਵ ਕਿ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਨਾਲ ਛੇ ਲੱਖ ਪਰਿਵਾਰ ਜਿਹੜੇ ਨੇ ਉਹ ਵੀ ਜੁੜੇ ਹੋਏ ਨੇ। ਵੀ ਅੱਖ ਜਿਹੜੀ ਹੈ ਪੰਜਾਬ ਵਿਧਾਨ ਸਭਾ ਤੇ ਲੱਗੀ ਸੀ, ਕਿਉਂਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਹੀ ਸਮੁੱਚੇ ਪੰਜਾਬੀਆਂ ਦੀ ਕਿਸਮਤ ਦੀ ਘੜੀ ਜਿਹੜੀ ਘੜੀ ਜਾਂਦੀ ਹੈ। ਪੰਜਾਬ ਦੇ ਵਿਕਾਸ ਅਤੇ ਪੰਜਾਬ ਦੇ ਜਿਹੜੇ ਡਿਵੈਲਪਮੈਂਟ ਦੇ ਤੇ ਪੰਜਾਬ ਦੀ ਭਲਾਈ ਤੇ ਉੱਥੇ ਹੀ ਫੈਸਲੇ ਹੁੰਦੇ ਨੇ, ਕਾਨੂੰਨ ਬਣਦੇ ਨੇ, ਬਿੱਲ ਪਾਸ ਹੁੰਦੇ ਨੇ ਤੇ ਕਈ ਕੁਝ ਉੱਥੇ ਵੱਡੇ ਫੈਸਲੇ ਲਏ ਜਾਂਦੇ ਨੇ, ਜਿਸ ਦੇ ਵਿੱਚ ਮੁਲਾਜ਼ਮਾਂ ਨੂੰ ਆਪਣੀਆਂ ਮੰਗਾਂ ਸੰਬੰਧੀ ਕਾਫੀ ਉਮੀਦ ਸੀ, ਖਾਸ ਕਰਕੇ ਡੀਏ ਕਰਕੇ। ਜਿੱਥੇ ਸਾਰੇ ਪੰਜਾਬੀ ਟੀਵੀ ਦੇਖ ਰਹੇ ਸੀ, ਉੱਥੇ ਹੀ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਜਿਹੜੇ ਕਈ ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਨੇ, ਉਹ ਵੀ ਆਪਣੀਆਂ ਮੰਗਾਂ ਦੇ ਲਈ ਉਹ ਵੀ ਦੇਖ ਰਹੇ ਸੀ। ਇੱਕ ਉਹ ਸਮਾਂ ਆਇਆ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਵਿਚਕਾਰ ਸਿੱਧੀ ਜਿਹੜੀ ਝਪਟ ਹੋਈ, ਇੱਕ ਦੂਸਰੇ ਨੂੰ ਤਿੱਖੇ ਜਿਹੜੇ ਕਿ ਸ਼ਬਦ ਵਰਤੇ ਗਏ, ਦੋਨੇ ਨੇਤਾ ਬੋਲੇ ਕੁਝ ਸ਼ਬਦਾਂ ਦੇ ਉੱਪਰ ਮਾਰਨ। ਸਾਰੇ ਵੀ ਜਿਹੜੇ ਵਿਧਾਇਕਾਂ ਨੇ ਇੰਤਜ਼ਾਰ ਕੀਤਾ, ਜਿਹੜਾ ਇਤਰਾਜ਼ ਕੀਤਾ ਕੁਝ ਮੁੱਖ ਮੰਤਰੀ ਦੇ ਸ਼ਬਦਾਂ ਤੇ, ਤੇ ਇਸੇ ਤਰ੍ਹਾਂ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਹਰਪਾਲ ਸਿੰਘ ਚੀਮਾ ਨੇ ਵੀ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਤਿੱਖੇ ਹਮਲੇ ਕੀਤੇ। ਹਮਲੇ ਕਾਰਨ ਜਿਹੜਾ ਕਿ ਇਹ ਸੀ ਵੀ ਪ੍ਰਤਾਪ ਸਿੰਘ ਬਾਜਵਾ ਨੇ ਅਮਨ ਅਰੋੜਾ ਤੇ ਹਰਪਾਲ ਸਿੰਘ ਚੀਮਾ ਦੇ ਵਿਰੁੱਧ ਚੰਡੀਗੜ੍ਹ ਦੇ ਵਿੱਚ ਪੁਲਿਸ ਇੱਕ ਕੇਸ ਕੀਤਾ ਸੀਗਾ, ਜਿਹੜੀ ਹੈ ਕੰਪਲੇਂਟ ਕੀਤੀ ਸੀ, ਜਿਸ ਦੇ ਵਿੱਚ ਦੋਸ਼ ਲਾਇਆ ਸੀ ਕਿ ਬਿਕਰਮ ਮਜੀਠੀਆ ਨੂੰ ਜਦੋਂ ਗ੍ਰਿਫਤਾਰ ਕੀਤਾ ਸੀ ਤੇ ਉਹਨੂੰ ਜਿਹੜੀ ਉਹਨਾਂ ਨੇ ਵੀਡੀਓ ਜਾਰੀ ਕੀਤੀ ਸੀ, ਇਹਨਾਂ ਦੋਨਾਂ ਨੇਤਾ ਨੇ ਵੀਡੀਓ ਨੂੰ ਐਡਿਟ ਕਰਕੇ ਉਹਦੇ ਨਾਲ ਛੇੜਛਾੜ ਕਰਕੇ ਤੇ ਉਹ ਜਾਰੀ ਕੀਤੀ ਤੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹਨਾਂ ਨੂੰ ਉਹਨਾਂ ਦੇ ਬਿਆਨ ਨੂੰ ਗੁੰਮਰਾਹ ਢੰਗ ਦੇ ਨਾਲ ਪੇਸ਼ ਕੀਤਾ। ਇਹਦਾ ਗੁੱਸਾ ਸੀ ਅਮਨ ਅਰੋੜਾ ਸਾਹਿਬ ਤੇ ਚੀਮਾ ਸਾਹਿਬ ਨੂੰ। ਉਹਨਾਂ ਨੇ ਬੜੀ ਹੀ ਜਿਹੜੀ ਭੜਾਸ ਕੱਢੀ। ਪ੍ਰਤਾਪ ਸਿੰਘ ਬਾਜਵਾ ਵੀ ਇਸੇ ਤਰ੍ਹਾਂ ਉਹਨਾਂ ਤੇ ਜਿਹੜੇ ਕਿ ਹੱਲੇ ਕਰਦੇ ਰਹੇ, ਪਰ ਇਹਨਾਂ ਹੱਲਿਆਂ ਦੇ ਵਿੱਚ ਨਾ ਮੌਜੂਦਾ ਐਮਐਲਏ ਦੇ ਵੱਲੋਂ ਤੇ ਨਾ ਹੀ ਵਿਰੋਧੀ ਧਿਰ ਦੇ ਵੱਲੋਂ ਮੁਲਾਜ਼ਮਾਂ ਦੇ ਕਿਸੇ ਵੀ ਮੁੱਦੇ ਦੇ ਉੱਪਰ ਕੋਈ ਵੀ ਗੱਲਬਾਤ ਨਹੀਂ ਹੋਈ, ਕਿਉਂਕਿ ਲਾਈਵ ਅੱਜ ਜਿਹੜਾ ਜਿਹੜਾ ਕੱਲ੍ਹ ਜਿਹੜਾ ਕਿ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਚੱਲਿਆ ਹੈ, ਮੁਲਾਜ਼ਮਾਂ ਦੀ ਪੂਰੀ ਅੱਖ ਪੁਰਾਣੀ ਪੈਨਸ਼ਨ ਜਿਹੜੀ ਕਿ ਤੇ ਪੈਨਸ਼ਨਾਂ ਦੀ ਤੇ ਮੁਲਾਜ਼ਮਾਂ ਦੀ ਅੱਖ ਸੀ ਵਿਧਾਨ ਸਭਾ ਸੈਸ਼ਨ ਤੇ ਲੱਗੀ ਹੋਈ ਸੀ। ਨਾ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੁਲਾਜ਼ਮਾਂ ਦੇ ਸੰਘਰਸ਼ ਜਾਂ ਮੰਗਾਂ ਤੇ ਕੋਈ ਵੀ ਬਿਆਨ ਦਿੱਤਾ ਤੇ ਨਾ ਹੀ ਵਿਰੋਧੀ ਧਿਰ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਕੋਈ ਵੀ ਸਵਾਲ ਉਠਾਇਆ।
ਜਿਹਦੇ ਕਰਕੇ ਮੁਲਾਜ਼ਮਾਂ ਤੇ ਪੈਨਸ਼ਨਰ ਵਿੱਚ ਕਾਫੀ ਜਿਹੜਾ ਹੈ ਭਾਰੀ ਰੋਸ ਪੈਦਾ ਹੋ ਗਿਆ ਹੈ, ਕਿਉਂਕਿ ਮੁਲਾਜ਼ਮ ਲੀਡਰ ਜਿਹੜੇ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਵੀ ਦੋ ਦਿਨਾਂ ਦੇ ਵਿਧਾਨ ਸਭਾ ਸੈਸ਼ਨ ਤੋਂ ਕਾਫੀ ਉਮੀਦਾਂ ਸਨ, ਕਿਉਂਕਿ ਵੀ ਮੁਲਾਜ਼ਮਾਂ ਤੇ ਵੱਡੇ ਮੁੱਦੇ ਨੇ। ਤੇਰਾਂ ਪਰਸੈਂਟ ਡੀਏ ਕੋਈ ਮੰਗ ਨਹੀਂ ਹੈਗੀ, ਇਹ ਪਿਛਲੀਆਂ ਤੋਂ ਪਿਛਲੀਆਂ ਸਰਕਾਰਾਂ ਦੇ ਵਿੱਚ ਰੂਟੀਨ ਮੁਤਾਬਕ ਚੱਲਦਾ ਆ ਰਿਹਾ ਹੈ ਵੀ ਕੇਂਦਰੀ ਪੈਟਰਨ ਤੇ ਡੀਏ ਦੇਣਾ, ਕੇਂਦਰੀ ਪੈਟਰਨ ਤੇ ਡੀਏ ਪਚਵੰਜਾ ਪਰਸੈਂਟ ਜਿਹੜਾ ਜਿਹੜਾ ਬਣਦਾ ਹੈ, ਪਰ ਜਿਹੜਾ ਪੰਜਾਬ ਦੇ ਮੁਲਾਜ਼ਮਾਂ ਨੂੰ ਕੇਵਲ ਜਿਹੜਾ ਬਿਆਲੀ ਪਰਸੈਂਟ ਡੀਏ ਹੀ ਨਸੀਬ ਹੋ ਰਿਹਾ ਹੈ। ਇਸੇ ਤਰ੍ਹਾਂ ਇਸੇ ਤਰ੍ਹਾਂ ਹੀ ਦੋਸਤੋ, ਲੀਡਰਸ਼ਿਪ ਦਾ ਕਹਿਣਾ ਹੈ ਕਿ ਵਿਧਾਨ ਸਭਾ ਦਾ ਵਿੱਚ ਮੁੱਦਾ ਕਿਉਂ ਨਹੀਂ ਉਠਾਇਆ ਗਿਆ, ਜਾਂ ਸੱਤਾ ਧਿਰ ਨੇ ਨਹੀਂ ਉਠਾਇਆ ਤੇ ਵਿਰੋਧੀ ਧਿਰ ਨੇ ਕਿਉਂ ਨਹੀਂ ਉਠਾਇਆ। ਵੀ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਚੋਣਾਂ ਦੇ ਦੌਰਾਨ, ਜੇ ਸਾਡੀ ਸਰਕਾਰ ਬਣ ਗਈ ਤਾਂ ਪੁਰਾਣੀ ਪੈਨਸ਼ਨ ਦੀ ਨਾਲ ਬਹਾਲ ਕੀਤੀ ਜਾਊਗੀ, ਪਰ ਅੱਜ ਤੱਕ ਜਿਹੜੀ ਹੈ ਉਹ ਨਹੀਂ ਕੀਤੀ ਗਈ। ਸੋ ਦੋਸਤੋ, ਜਿਹੜੇ ਹੈ ਉਹਨਾਂ ਨੇ ਜਿਹੜਾ ਕਿ ਉਹਨਾਂ ਨੂੰ ਰੈਗੂਲਰ ਕਰਨ ਦੀ ਮੰਗ ਕਿਉਂ ਨਹੀਂ ਉਠਾਈ ਗਈ? ਇਸੇ ਤਰ੍ਹਾਂ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਉਹ ਜਿਹੜੇ ਸੁਪਰੀਮ ਹਾਈ ਕੋਰਟ ਤੋਂ ਜਿਹੜਾ ਕੇਸ ਜਿੱਤ ਚੁੱਕੇ ਨੇ, ਉਹਨਾਂ ਦੇ ਉੱਪਰ ਵੀ ਪੰਜਾਬ ਵਿੱਚ ਲਾਗੂ ਕਰਨ ਦੀ ਮੰਗ ਕਿਸੇ ਵੀ ਧਿਰ ਦੇ ਵੱਲੋਂ ਵਿਧਾਨ ਸਭਾ ਵਿੱਚ ਕਿਉਂ ਨਹੀਂ ਉਠਾਈ ਗਈ? ਪੰਦਰਾਂ ਇੱਕ ਪੰਦਰਾਂ ਨੂੰ ਰੱਦ ਕਰਨਾ ਜਿਹੜਾ ਨਵਾਂ ਰੈਗੂਲਰ ਹੁੰਦੇ ਮੁਲਾਜ਼ਮਾਂ ਦੇ ਲਈ ਇੱਕ ਮੁਸੀਬਤ ਹੈ। ਤਿੰਨ ਸਾਲ ਉਹਨਾਂ ਨੂੰ ਮੁਲਾਜ਼ਮਾਂ ਨੂੰ ਨਿੱਘੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੇ ਮੁੱਦੇ ਨੂੰ ਕਿਉਂ ਨਹੀਂ ਕਿਸੇ ਧਿਰ ਨੇ ਉਠਾਇਆ? ਇਹ ਸਵਾਲ ਉੱਠ ਨੇ ਉੱਠੇ ਨੇ। ਹੁਣ ਮੁਲਾਜ਼ਮ ਲੀਡਰਸ਼ਿਪ ਦੇ ਮੁਲਾਜ਼ਮ ਆਸ ਕਰ ਰਹੇ ਨੇ ਵੀ ਜਿਹੜਾ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆ ਦੋ ਦਿਨ ਹੋਰ ਵਧਿਆ, ਚੌਦਾਂ ਤੇ ਪੰਦਰਾਂ ਜੁਲਾਈ ਨੂੰ ਵੀ ਚੱਲੇਗਾ, ਉਹਦੇ ਉੱਤੇ ਉਹਨਾਂ ਦੀ ਮੰਗ ਉੱਪਰ ਕੋਈ ਮੁੱਦਾ ਕਿਸੇ ਵੀ ਲੀਡਰ ਵੱਲੋਂ ਉਠਾਇਆ ਜਾਵੇਗਾ ਜਾਂ ਨਹੀਂ। ਸੋ ਦੋਸਤੋ, ਇਹੀ ਦੇਖਣਾ ਹੋਵੇਗਾ ਕਿ ਕੀ ਬਣਦਾ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ। ਬਣੇ ਰਹਿਣਾ ਚੈਨਲ ਨਾਲ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।